ਉਗਰਾਹਾਂ ਸਾਹਿਬ ਬਿਆਨ ਦਿੰਦੇ ਪਏ ਆ ਵੀ ਪੰਜ ਪਿਆਰਿਆਂ ਚੋਂ ਚਾਰ ਪਿਆਰੇ ਪ੍ਰਵਾਸੀ ਸਨ। ਜਦੋਂ ਤੁਸੀਂ ਫਤਿਹ ਹੀ ਨਹੀਂ ਬੁਲਾਉਂਦੇ, ਜਦੋਂ ਤੁਸੀਂ ਸਿੱਖੀ ਨੂੰ ਮੰਨਦੇ ਹੀ ਨਹੀਂ, ਤੁਸੀਂ ਮੱਥਾ ਨਹੀਂ ਟੇਕਦੇ, ਜਦੋਂ ਤੁਸੀਂ ਨਾਸਤਿਕ ਹੋ, ਫਿਰ ਤੁਹਾਨੂੰ ਸਿੱਖੀ ਦੇ ਉੱਤੇ ਗੱਲ ਕਰਨ ਦਾ ਹੱਕ ਕਿਵੇਂ ਆ ਬਈ? ਅੱਜ ਇਹਨਾਂ ਨੂੰ ਸਿੱਖੀ ਯਾਦ ਆ ਗਈ, ਅੱਜ ਇਹਨਾਂ ਨੂੰ ਭਗਤ ਯਾਦ ਆ ਗਏ, ਅੱਜ ਇਹਨਾਂ ਨੂੰ ਪੰਜ ਪਿਆਰਿਆਂ ਦੇ ਉੱਤੇ ਟਿੱਪਣੀਆਂ ਕਰਨੀਆਂ ਯਾਦ ਆ ਗਈਆਂ, ਉੱਦਾਂ ਇਹ ਫਤਿਹ ਨਹੀਂ ਬੁਲਾਉਂਦੇ। ਇੰਨਾ ਹੀ ਨਹੀਂ ਪਤਾ ਕਿ ਤੁਸੀਂ ਬੀੜੀਆਂ ਪੀਣ ਵਾਲਿਆਂ ਨਾਲ ਤੁਲਨਾ ਕਰੋਗੇ ਪੰਜ ਪਿਆਰਿਆਂ ਦੀ। ਨਾਲੇ ਜਿਹੜੇ ਪੰਜ ਪਿਆਰੇ ਸੀ ਉਹ ਜ਼ੁਲਮ ਖਿਲਾਫ ਲੜੇ ਸੀ, ਜ਼ੁਲਮ ਨਹੀਂ ਕੀਤਾ ਸੀ ਉਹਨਾਂ ਨੇ ਆ ਕੇ ਪੰਜਾਬ ਦੇ ਵਿੱਚ। ਕਿ ਮੈਨੂੰ ਲੱਗਦਾ ਬੁਢਾਪਾ ਅਸਰ ਦਿਖਾ ਰਿਹਾ, ਦਿਮਾਗੀ ਸੰਤੁਲਨ ਵਿਗੜਿਆ ਹੋਇਆ ਇਹਨਾਂ ਲੋਕਾਂ ਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪ੍ਰਵਾਸੀਆਂ ਦੇ ਮੁੱਦੇ ਨੂੰ ਲੈ ਕੇ ਕੁਛ ਕੁ ਕਿਸਾਨ ਲੀਡਰਾਂ ਦੇ ਬਿਆਨ ਪੰਜਾਬ ਵਾਸੀਆਂ ਦੇ ਖਿਲਾਫ ਹੀ ਆਏ ਹੈ, ਸਿੱਖੀ ਦੇ ਖਿਲਾਫ ਆਏ ਹੈ। ਅਸੀਂ ਇਸ ਗੱਲ ਦੇ ਉੱਤੇ ਹਮੇਸ਼ਾ ਲੋਕਾਂ ਨੂੰ ਕਹਿੰਦੇ ਰਹਿੰਦੇ ਆ ਵੀ ਇਹ ਸਿੱਖਾਂ ਦੇ ਨਹੀਂ ਹੋ ਸਕਦੇ, ਇਹ ਸਿੱਖੀ ਦੇ ਨਹੀਂ ਹੋ ਸਕਦੇ। ਇਹਨਾਂ ਦੀ ਜਿਹੜੀ ਥਿਊਰੀ ਹੈ ਉਹ ਸਿੱਖੀ ਦੇ ਉਲਟ ਚੱਲਦੀ ਪਈ ਹੈ ਜਿਹੜੇ ਪੰਜਾਬ 'ਚ ਹੈ। ਤੁਸੀਂ ਜਦੋਂ ਅਸੀਂ ਤੁਹਾਨੂੰ ਕਹਿ ਹੀ ਛੱਡਿਆ ਵੀ ਤੁਸੀਂ ਭਾਈ ਪੰਜਾਬ ਤੋਂ ਤੇ ਸਿੱਖੀ ਤੋਂ ਕੋਹਾਂ ਦੂਰ ਹੋ, ਤੁਹਾਡੇ ਲਈ ਇੱਕ ਬਾਉਂਡਰੀ ਲਾਈਨ ਖਿੱਚਤੀ ਆ ਵੀ ਇਹ ਸਿੱਖੀ ਦੇ ਦਾਇਰੇ ਦੇ ਵਿੱਚ ਇੰਟਰਫੇਅਰ ਨਾ ਕਰਿਆ ਕਰੋ, ਪਰ ਇਹ ਕੁੱਦ ਕੁੱਦ ਕੇ ਜਾਂਦੇ ਆ, ਇਹ ਕੁੱਦ ਕੁੱਦ ਕੇ ਸਿੱਖੀ ਵਾਲੇ ਦਾਇਰੇ 'ਚ ਜਾਂਦੇ ਆ। ਇਹੀ ਮੰਗ ਕਰ ਰਿਹਾ ਸੀ ਪੰਜਾਬ ਵੀ ਸਾਨੂੰ ਕੋਈ ਰੂਲ ਬਣਾ ਕੇ ਦਿਓ, ਜਿਹੜੇ ਪ੍ਰਵਾਸੀ ਪੰਜਾਬ ਦੇ ਵਿੱਚ ਆਉਂਦੇ ਆ ਉਹਨਾਂ ਦੀ ਪ੍ਰੋਪਰ ਸ਼ਨਾਖਤ ਹੋਵੇ, ਉਹਨਾਂ ਦੇ ਇੱਥੇ ਵੋਟ ਕਾਰਡ ਨਾ ਬਣਨ, ਉਹਨਾਂ ਦੇ ਆਧਾਰ ਕਾਰਡ ਨਾ ਬਣਨ, ਉਹ ਜ਼ਮੀਨਾਂ ਨਾ ਖਰੀਦਣ, ਉਹਨਾਂ ਨੂੰ ਇੱਥੇ ਸਰਕਾਰੀ ਨੌਕਰੀਆਂ ਨਾ ਦਿਓ। ਇਹ ਗੱਲ ਹੋ ਰਹੀ ਸੀ। ਪਰ ਜਦੋਂ ਲੱਗਿਆ ਇਹਨਾਂ ਕਾਮਰੇਡਾਂ ਨੂੰ, ਅਖੌਤੀ ਕਾਮਰੇਡਾਂ ਨੂੰ ਇਹ ਲੱਗਿਆ ਨਾ ਵੀ ਇਹ ਤਾਂ ਕੰਮ ਹੀ ਗਲਤ ਹੋ ਗਿਆ, ਸਾਰਾ ਪੰਜਾਬ ਇੱਕ ਪਾਸੇ ਨੂੰ ਹੀ ਤੁਰਿਆ ਜਾਂਦਾ, ਸਾਰਾ ਪੰਜਾਬ ਸਰਕਾਰ ਦੇ ਵਿਰੁੱਧ ਹੋਇਆ ਖੜਾ, ਸਾਰੇ ਪੰਜਾਬ ਦੀ ਗੱਲ ਸਰਕਾਰ ਨੂੰ ਮੰਨਣੀ ਪੈ ਸਕਦੀ ਹੈ। ਜਿਹੜੇ ਹਿਸਾਬ ਨਾਲ ਪੰਜਾਬ ਮੰਗ ਕਰ ਰਿਹਾ ਵੀ ਪ੍ਰਵਾਸੀਆਂ ਦੀ ਸ਼ਨਾਖਤ ਕਰੋ, ਕਿਉਂ ਨਾ ਆਪਾਂ ਐਂਟਰੀ ਮਾਰੀਏ। ਤੇ ਫਿਰ ਐਂਟਰੀ ਵੀ ਮਾਂ ਦੇ ਪੁੱਤ ਆਏ ਨਹੀਂ ਵੀ ਕੋਈ ਚੱਜ ਦੀ ਗੱਲ ਕਰ ਲੈਣ, ਇੱਕ ਵਾਰ ਵੀ ਨਹੀਂ ਆਖਿਆ। ਉਹ ਤਾਂ ਅਖਵਾਉਣਾ ਪੈਂਦਾ ਇਹਨਾਂ ਤੋਂ ਵੀ ਵੀਰ ਜੀ ਸ਼ਨਾਖਤ, ਫੇਰ ਕਹਿੰਦੇ ਹਾਂ ਸ਼ਨਾਖਤ ਹੋਣੀ ਚਾਹੀਦੀ ਹੈ। ਵੈਸੇ ਇਹਨਾਂ ਦਾ ਇਰਾਦਾ ਇਹ ਹੈ, ਕਹਿੰਦੇ ਅਸੀਂ ਪ੍ਰਵਾਸੀਆਂ ਦੇ ਨਾਲ ਆ, ਅਸੀਂ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਆ, ਅਸੀਂ ਇਹਨਾਂ ਦੀ ਹਮਾਇਤ ਕਰਾਂਗੇ। ਜਿਹੜੇ ਵੀ ਬੰਦੇ ਪ੍ਰਵਾਸੀਆਂ ਦਾ ਵਿਰੋਧ ਕਰ ਰਹੇ ਆ ਉਹ ਤਾਂ ਕਹਿੰਦੇ ਆਰ ਐਸ ਐਸ ਦੇ ਬੰਦੇ ਆ, ਇਹੋ ਜਿਹੀਆਂ ਗੱਲਾਂ ਕਹਿ ਰਹੇ ਆ। ਤੇ ਅਸੀਂ ਇਹਨਾਂ ਨੂੰ ਕਿਸਾਨ ਲੀਡਰ ਸਮਝਦੇ ਆ, ਅਸੀਂ ਇਹਨਾਂ ਨੂੰ ਘਰਾਂ ਚੋਂ ਫੰਡ ਦਿੰਨੇ ਆ, ਅਸੀਂ ਆਪਦਾ ਢਿੱਡ ਪੇਟ ਬੰਨ੍ਹ ਕੇ ਜਿੰਨੇ ਦੀ ਇਹ ਪਰਚੀ ਕਹਿਣ ਓਨੇ ਦੀ ਕੱਟ ਕੇ ਦਿੰਨੇ ਆ। ਜਿੱਥੇ ਇਹ ਕਹਿਣ ਆਜੋ ਝੰਡਾ ਡੰਡਾ ਲੈ ਕੇ, ਉੱਥੇ ਅਸੀਂ ਜਾਂਦੇ ਆ। ਅਸੀਂ ਇਹਨਾਂ ਪਿੱਛੇ ਆਪਦੇ ਪੁੱਤਾਂ ਤੇ ਪਰਚੇ ਪਵਾਉਂਦੇ ਆ, ਅਸੀਂ ਇਹਨਾਂ ਪਿੱਛੇ ਆਪਦੇ ਪੁੱਤ ਮਰਵਾਉਂਦੇ ਆ, ਅਸੀਂ ਇਹਨਾਂ ਪਿੱਛੇ ਸਾਰਾ ਕੁਝ ਦਾਅ ਤੇ ਲਾਉਂਦੇ ਆ, ਆਪਦੀ ਫਸਲ ਆਪਦੀ ਨਸਲ ਦਾਅ ਤੇ ਲਾਉਂਦੇ ਆ। ਤੇ ਇਹ ਬੰਦੇ ਅੱਜ ਸਾਨੂੰ ਇਨਾਮ ਵਜੋਂ ਕੀ ਕਹਿ ਰਹੇ ਆ ਕਿ ਇਹ ਤਾਂ ਜੀ ਆਰ ਐਸ ਐਸ ਦੇ ਬੰਦੇ ਆ। ਅੱਜ ਇਹਨਾਂ ਨੂੰ ਸਿੱਖੀ ਯਾਦ ਆ ਗਈ, ਅੱਜ ਇਹਨਾਂ ਨੂੰ ਭਗਤ ਯਾਦ ਆ ਗਏ, ਅੱਜ ਇਹਨਾਂ ਨੂੰ ਪੰਜ ਪਿਆਰਿਆਂ ਦੇ ਉੱਤੇ ਟਿੱਪਣੀਆਂ ਕਰਨੀਆਂ ਯਾਦ ਆ ਗਈਆਂ, ਉੱਦਾਂ ਇਹ ਫਤਿਹ ਨਹੀਂ ਬੁਲਾਉਂਦੇ। ਉਗਰਾਹਾਂ ਸਾਹਿਬ ਬਿਆਨ ਦਿੰਦੇ ਪਏ ਆ ਵੀ ਪੰਜ ਪਿਆਰਿਆਂ ਚੋਂ ਚਾਰ ਪਿਆਰੇ ਪ੍ਰਵਾਸੀ ਸਨ। ਜਦੋਂ ਤੁਸੀਂ ਫਤਿਹ ਹੀ ਨਹੀਂ ਬੁਲਾਉਂਦੇ, ਜਦੋਂ ਤੁਸੀਂ ਸਿੱਖੀ ਨੂੰ ਮੰਨਦੇ ਹੀ ਨਹੀਂ, ਤੁਸੀਂ ਮੱਥਾ ਨਹੀਂ ਟੇਕਦੇ, ਜਦੋਂ ਤੁਸੀਂ ਨਾਸਤਿਕ ਹੋ, ਫਿਰ ਤੁਹਾਨੂੰ ਸਿੱਖੀ ਦੇ ਉੱਤੇ ਗੱਲ ਕਰਨ ਦਾ ਹੱਕ ਕਿਵੇਂ ਆ ਬਈ? ਤੁਸੀਂ ਸਿੱਖੀ ਨੂੰ ਵਿੱਚ ਕਿਉਂ ਲੈ ਕੇ ਆਉਂਦੇ ਹੋ? ਜਦੋਂ ਅਸੀਂ ਤੁਹਾਨੂੰ ਕਹਿ ਵੀ ਤੁਸੀਂ ਕਾਮਰੇਡ ਹੋ, ਤੁਹਾਡੇ ਨਾਲ ਸਾਡੀ ਸੋਚ ਨਹੀਂ ਮਿਲਦੀ, ਜਿਹੜੇ ਆ ਪੰਜਾਬ ਵਾਲੇ ਆ ਸਪੈਸ਼ਲੀ ਆ ਚਾਰ ਪੰਜ ਕਿਸਾਨ ਆਗੂ, ਜਦੋਂ ਅਸੀਂ ਤੁਹਾਨੂੰ ਜਵਾਬ ਦੇਤਾ ਫਿਰ ਤੁਹਾਨੂੰ ਕਿਉਂ ਐਡੀ ਆਫਤ ਆਈ ਹੁੰਦੀ ਹੈ ਜਿਹੜਾ ਤੁਹਾਨੂੰ ਐ ਹੁੰਦਾ ਵੀ ਅਸੀਂ ਜਾ ਕੇ ਇਹਨਾਂ ਦੇ ਮਾਮਲੇ 'ਚ ਇੰਟਰਫੇਅਰ ਕਰਨਾ ਹੀ ਕਰਨਾ ਹੈ? ਪਹਿਲੀ ਗੱਲ ਤਾਂ ਤੁਹਾਨੂੰ ਇੰਨਾ ਹੀ ਨਹੀਂ ਪਤਾ ਕਿ ਤੁਸੀਂ ਬੀੜੀਆਂ ਪੀਣ ਵਾਲਿਆਂ ਨਾਲ ਤੁਲਨਾ ਕਰੋਗੇ ਪੰਜ ਪਿਆਰਿਆਂ ਦੀ। ਨਾਲੇ ਜਿਹੜੇ ਪੰਜ ਪਿਆਰੇ ਸੀ ਉਹ ਜ਼ੁਲਮ ਖਿਲਾਫ ਲੜੇ ਸੀ, ਜ਼ੁਲਮ ਨਹੀਂ ਕੀਤਾ ਸੀ ਉਹਨਾਂ ਨੇ ਆ ਕੇ ਪੰਜਾਬ ਦੇ ਵਿੱਚ। ਕਿ ਮੈਨੂੰ ਲੱਗਦਾ ਬੁਢਾਪਾ ਅਸਰ ਦਿਖਾ ਰਿਹਾ, ਦਿਮਾਗੀ ਸੰਤੁਲਨ ਵਿਗੜਿਆ ਹੋਇਆ ਇਹਨਾਂ ਲੋਕਾਂ ਦਾ, ਜਿਹੜਾ ਇਹ ਉੱਠਦੇ ਆ ਚੁੱਕ ਕੇ ਬਿਆਨ ਦੇਣ ਲੱਗ ਜਾਂਦੇ ਆ। ਉੱਠਦੇ ਆ, ਕੋਈ ਕਹਿੰਦਾ ਜੀ ਇੰਦਰਾ ਆਖੇ ਦੋ ਸਿੱਖਾਂ ਨੇ ਮਾਰੀ ਸੀ ਤੇ ਅੰਜਾਮ ਸਾਰੇ ਪੰਜਾਬ ਨੂੰ ਭੁਗਤਣਾ ਪਿਆ ਸੀ। ਅਖੇ ਕਿੱਧਰ ਬੁੜੀ ਦਾ ਮਰਨ, ਕਿੱਧਰ ਹਾਲੋਂ ਕਲਾਂ, ਕਿੱਧਰ ਇੰਦਰਾ ਦੀ ਗੱਲ ਹੈ, ਕਿੱਧਰ ਪ੍ਰਵਾਸੀਆਂ ਦੀ ਗੱਲ ਹੈ, ਕੀ ਕਰ ਕੀ ਰਹੇ ਹੋ ਤੁਸੀਂ? ਅਖੇ ਉਦੋਂ ਵੀ ਆਹੀ ਮਾਹੌਲ ਸੀ। ਕਿਉਂ ਆਹੀ ਮਾਹੌਲ ਸੀ?